ਅੱਜ ਆਪਾਂ ਉਸ ਪੰਛੀ ਬਾਰੇ ਗੱਲਬਾਤ ਕਰਨੀ ਆ ਵੀ ਇੰਨਾ ਸਿਆਣਾ ਪੰਛੀ ਆ, ਸ਼ਿਕਾਰ ਕਰਦਾ, ਸ਼ਿਕਾਰ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਉਹਨੂੰ ਪਤਾ ਵੀ ਇਹਦਾ ਡੰਗ ਮਾਰੂਗਾ ਤੇ ਡੰਗ ਕੱਢਦਾ, ਤੇ ਡੰਗ ਕੱਢਣ ਤੋਂ ਬਾਅਦ ਫਿਰ ਉਹਨੂੰ ਖਾਂਦਾ। ਜੇ ਖਾਣਾ ਫਿੱਟ ਨਾ ਬੈਠੇ ਤਾਂ ਤੁਰੰਤ ਹੀ ਬਾਹਰ ਕੱਢ ਦਿੰਦਾ। ਗੱਲਬਾਤ ਕਰਾਂਗੇ ਹਰੇ ਪਤਰੰਗੇ ਬਾਰੇ, ਜਿਹਨੂੰ ਲਿਟਲ bee Eater ਵੀ ਕਹਿੰਦੇ ਆ। ਹਰਾ ਜਿਹਾ ਪੰਛੀ ਹੁੰਦਾ ਇਹ। ਇਹ ਆਮ ਹੀ ਆਪਣੀਆਂ ਨਹਿਰਾਂ ਦੇ ਉੱਤੇ, ਖਾਲਾਂ ਦੇ ਉੱਤੇ, ਪਾਣੀ ਦੇ ਕਿਨਾਰੇ ਜਾਂ ਹਰੇ ਘਾਹ ਵਾਲੀ ਥਾਂ ਦੇ ਉੱਤੇ ਆਮ ਹੀ ਉੱਡਿਆ ਫਿਰਦਾ ਆਪਾਂ ਨੂੰ ਨਜ਼ਰ ਆ ਜਾਂਦਾ ਹੁੰਦਾ ਵਾ। ਇਹ ਤਾਰਾਂ ਤੇ ਬੈਠਾ ਅਕਸਰ ਦਿਸਦਾ। ਇਹ ਇਹਨੂੰ ਹਰਾ ਪਤਰੰਗਾ ਕਹਿੰਦੇ ਆ। ਤੁਹਾਨੂੰ ਮੈਂ ਖਾਸ ਗੱਲ ਇਹਦੀ ਇੱਕ ਹੋਰ ਦੱਸ ਦਿਆਂ, ਪੰਦਰਾਂ ਕੁ ਸਾਲ ਇਹਦੀ ਉਮਰ ਹੁੰਦੀ ਆ, ਚੌਦਾਂ ਦਿਨਾਂ ਬਾਅਦੋਂ ਇਹ ਆਂਡੇ ਕੱਢ ਲੈਂਦੇ ਆ। ਨਰ ਤੇ ਮਾਦਾ ਵਾਰੀ-ਵਾਰੀ ਆਂਡਿਆਂ ਨੂੰ ਸੇਕਣ ਦਾ, ਮਤਲਬ ਉੱਤੇ ਬੈਠਣ ਦਾ ਕੰਮ, ਡਿਊਟੀ ਵਾਰੀ-ਵਾਰੀ ਕਰਦੇ ਆ ਇਹ। ਤੇ ਬਹੁਤ ਖੂਬਸੂਰਤ ਪੰਛੀ ਆ, ਨਿੱਕਾ ਜਿਹਾ। ਤੇ ਤੁਹਾਨੂੰ ਮੈਂ ਦੱਸ ਦਿਆਂ, ਚੁੰਝ ਇਹਦੀ ਲੰਬੀ ਹੁੰਦੀ ਆ, ਧੌਣ ਦੁਆਲੇ ਕਾਲੀ ਧਾਰੀ ਜੀ ਪਾਈ ਹੁੰਦੀ ਆ ਇਹਦੇ। ਤੇ ਆਮ ਤੌਰ ਤੇ ਪੰਜਾਬ ਦਾ ਹੀ ਵਸ- ਕਹਿ ਲਓ ਕੋਈ ਇੱਥੇ ਹੀ ਰਹਿੰਦਾ ਬਹੁਤ ਸਮਿਆਂ ਦਾ। ਤੇ ਉਹ ਇੰਨਾ ਫੁਰਤੀਲਾ ਕਿ ਇਹ ਨਹੀਂ ਪਤਾ ਕਿਹੜੇ ਪਾਸਿਓਂ ਆਵੇ ਤੇ ਆਪਦੇ ਸ਼ਿਕਾਰ ਨੂੰ ਚੱਕੇ ਤੇ ਉੱਡ ਜੇ। ਤੇ ਉਹਨੂੰ ਪਹਿਲਾਂ ਹੌਲੀ ਹੌਲੀ ਜ਼ਖਮੀ ਕਰਕੇ ਮਾਰਦਾ ਤੇ ਫਿਰ ਉਹ ਖਾਂਦਾ ਵਾ। ਇਹ ਅਸੀਂ ਇਹਦੀ ਫੁੱਲ ਵੀਡੀਓ ਆਪਾਂ ਆਪਣੇ YouTube channel ਤੇ, Facebook ਤੇ Harbhej Sidhu ਤੇ ਪਾਵਾਂਗੇ। ਧੰਨਵਾਦ, ਮਿਹਰਬਾਨੀ।